ਬਹੁਤ ਹੀ ਪਾਵਨ ਔਰ ਪਵਿੱਤਰ 40 ਮੁਕਤਿਆਂ ਦੀ ਧਰਤੀ ਮੁਕਸਰ ਸਾਹਿਬ ਦੇ ਵਿੱਚ ਅੱਜ ਐਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਪਹੁੰਚੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਨ ਸਾਹਿਬ ਪੰਜਾਬ ਮਾਮਲਿਆਂ ਦੇ ਇਨਚਾਰਜ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਧਿਆ ਜੀ ਮੇਰੇ ਕੈਬਨਟ ਦੇ ਸਾਰੇ ਸਾਥੀ ਕਲੀਗ ਸਾਰੇ ਐਮਐਲਏ ਸਹਿਬਾਨ ਸਾਰੇ ਜਥੇਬੰਦੀ ਦੇ ਸੰਗਠਨ ਦੇ ਸਾਰੇ ਅਹੁਦੇਦਾਰ ਸਹਿਬਾਨ ਔਰ ਸਾਹਮਣੇ ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਮੁਹਾਰੇ ਪਹੁੰਚੇ ਇਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਮੇਰੇ ਸਾਥੀਓ ਮੇਰੇ ਵੀਰੋ ਸਾਡੇ ਪਿੰਡਾਂ ਦੇ ਸਰਪੰਚ ਪੰਚ ਅਹੁਦੇਦਾਰ ਆਮ ਸੰਗਤ ਗੁਰੂ ਸਾਹਿਬ ਦੀ ਫਤਿਹ ਕਰੋ ਪ੍ਰਵਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਾਧ ਸੰਗਤ ਜੀਓ ਅੱਜ ਆਪਾਂ ਸਾਰੇ ਉਸ ਮਹਾਨ ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਸਜਦਾ ਕਰਨ ਦੇ ਲਈ ਇੱਥੇ ਪਹੁੰਚੇ ਆਂ ਕਿ ਉਹ ਜਿਹੜੀ ਧਰਤੀ ਜਿਨੇ ਜਿਨੇ ਗੁਰੂ ਸਾਹਿਬ ਤੋਂ ਵਿਛੋੜਾ ਵੀ ਦੇਖਿਆ ਉਹ ਤੋਂ ਮਗਰੋਂ ਪਛਤਾਵਾ ਵੀ ਦੇਖਿਆ ਮਲਾਪ ਵੀ ਦੇਖਿਆ ਤੇ ਫਿਰ ਮੁੜ ਕੇ ਕੁਰਬਾਨੀ ਔਰ ਸ਼ਹਾਦਤ ਵੀ ਦੇਖੀ ਸਾਥੀਓ ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਹਾਂ ਤੇ ਸਾਡੇ ਗੁਰੂ ਸਾਹਿਬਾਨ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਾਥੀਆਂ ਉਹਨਾਂ ਦੇ ਸ਼ਾਗਿਰਦਾਂ ਉਹਨਾਂ ਦੇ ਯੋਧਿਆਂ ਵਰਗੀਆਂ ਸ਼ਹਾਦਤਾਂ ਨੇ ਜਿਹੜੀਆਂ ਉਹ ਪੂਰੀ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਮੇਰੇ ਵੀਰੋ ਉਹ ਦੇਖਣ ਨੂੰ ਨਹੀਂ ਮਿਲਦੀਆਂ ਉਹ ਸਮਾਂ ਸੀ ਜਦ ਗੁਰੂ ਸਾਹਿਬਾਨ ਨੇ ਸਮੁੱਚੇ ਆਪਦੇ ਸਰਬਾੰਸ ਸਮੇਤ ਸਮੁੱਚੇ ਪਰਿਵਾਰ ਸਮੇਤ ਜਾਨਵਾਰੀਆਂ ਉਸ ਸਮੇਂ ਦੀ ਜੋ ਆਲਮਤਾ ਸੀ ਆਲਮਤਾ ਕੀ ਸੀ ਕਿ ਧਰਮ ਪਰिवर्तन ਹੋ ਰਹੇ ਸੀਗੇ ਮਨੁੱਖਤਾ ਤੇ ਇਨਸਾਨੀਅਤ ਦੇ ਜ਼ੁਲਮ ਹੋ ਰਹੇ ਸੀਗੇ ਜਿਹੜੇ ਅਣਮਨੁੱਖੀ ਤਸੀਹੇ ਨੇ ਉਹ ਦਿੱਤੇ ਜਾ ਰਹੇ ਸੀਗੇ ਲੁੱਟਿਆ ਜਾ ਰਿਆ ਸੀ ਮੁਲਕ ਦੀ ਇਸ ਧਰਤੀ ਨੂੰ ਉਹ ਉਸ ਸਮੇਂ ਦੀਆਂ ਾਲਾਮਤਾਂ ਸੀਗੀਆਂ ਗੁਰੂ ਸਾਹਿਬ ਨੇ ਸ਼ਹਾਦਤਾਂ ਦੇ ਕੇ ਉਹਨਾਂ ਤੋਂ ਨਜਾਦ ਪਵਾ ਦਿੱਤੀ ਪਰ ਅੱਜ ਵੀ ਮੇਰੇ ਵੀਰੋ ਅੱਜ ਵੀ ਬਹੁਤ ਸਾਰੀਆਂ ਾਲਾਮਤਾਂ ਨੇ ਜਿਨ੍ਹਾਂ ਨੂੰ ਆਪਾਂ ਨੂੰ ਸਮਾਜ ਦੇ ਵਿੱਚੋਂ ਖਤਮ ਕਰਨ ਦੇ ਲਈ ਅੱਜ ਤਹਈਆ ਜਿਹੜਾ ਉਹ ਕਰਨਾ ਪਊਗਾ ਅੱਜ ਦੀਆਂ ਆਲਮਾਂ ਤਾਂ ਜਿਨ੍ਹਾਂ ਨੂੰ ਖਤਮ ਕਰਨ ਦੇ ਲਈ ਤੁਸੀਂ ਅੱਜ ਤੋਂ 4 ਸਾਲ ਪਹਿਲਾਂ ਪੌਣੇ 4 ਸਾਲ ਪਹਿਲਾਂ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ ਸਦਕਾ ਪੰਜਾਬ ਦੇ ਵਿੱਚ ਸਰਦਾਰ ਭਵਨ ਸਿੰਘ ਮਾਨ ਜੀਆ ਨੂੰ ਇੱਕ ਬੇਮਿਸਾਲ ਫਤਵਾ ਦਿੱਤਾ 92 ਸੀਟਾਂ ਦੇ ਕੇ ਤੇ ਇਹਨਾਂ ਨੇ ਸੌ ਚੱਕੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ ਤੇ ਅੱਜ ਮੇਰੇ ਵੀਰੋ ਪੌਣੇ 4 ਸਾਲ ਹੋਏ ਨੇ ਅੱਜ ਬਹੁਤ ਸਾਰੀਆਂ ਾਲਾਮਤਾਂ ਦੇ ਉੱਪਰ ਨੱਥ ਪਾਉਣ ਦਾ ਕੰਮ ਨਕੇਲ ਪਾਉਣ ਦਾ ਕੰਮ ਹੈ ਜਿਹੜਾ ਉਹ ਕਈਆਂ ਦੇ ਉੱਪਰ ਪੂਰਾ ਹੋ ਚੁੱਕਿਆ ਤੇ ਕਈਆਂ ਦੇ ਉੱਪਰ ਚੱਲ ਰਿਹਾ ਹੈ ਅੱਜ ਦੀਆਂ ਾਲਾਮਤਾਂ ਕੀ ਨੇ ਕਿ ਪੰਜਾਬ ਜਿਹੜਾ ਕਿ ਸੋਨੇ ਦੀ ਚਿੜੀ ਸੀ ਕਿਸੇ ਸਮੇਂ ਉਹਦੀ ਸ਼ਾਨ ਨੂੰ ਮੁੜਕ ਬਹਾਲ ਕਰਨਾ ਹੈ ਉਹਦੇ ਚੋਂ ਉਹਦੇ ਚੋਂ ਅਸਿੱਖੇ ਜਿਹੜੀ ਉਹਦੇ ਚੋ ਜੋ ਬੇਰੋਜ਼ਗਾਰੀ ਉਹ ਖਤਮ ਕਰਨੀ ਹੈ ਉਹਦੇ ਚੋ ਜੋ ਅਨਪੜਤਾ ਹੈ ਉਹ ਖਤਮ ਕਰਨੀ ਹੈ ਪੰਜਾਬ ਦੀ ਗੁਰੂਆਂ ਦੀ ਪੀਰਾਂ ਫਕੀਰਾਂ ਦੀ ਇਹ ਧਰਤੀ ਹੈ ਜਿਹੜੀ ਇੱਥੋਂ ਦਾ ਹਰ ਵਿਅਕਤੀ ਤੰਦਰੁਸਤ ਹੋਵੇ ਔਰ ਸਭ ਤੋਂ ਵੱਡੀ ਲਾਮਤ ਜਿਹੜੀ ਕਿ ਪਿਛਲੀਆਂ ਸਰਕਾਰਾਂ ਜਿਹੜੇ ਕਿ ਆਪਦੇ ਆਪ ਨੂੰ 100 ਕੋਲ ਅਖੌਤੀ ਪੰਥ ਦੇ ਹਤਾਸ਼ੀ ਕਹਿੰਦੇ ਸੀਗੇ ਉਹਨਾਂ ਨੇ ਪੰਜ ਦਰਿਆਵਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਨਸ਼ਿਆਂ ਦਾ ਛੇਵਾਂ ਦਰਿਆ ਵਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀਏ ਆਲਾਮਤਾਂ ਨੇ ਅੱਜ ਮੇਰੇ ਵੀਰੋ ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਅਰਵਿੰਦ ਜੀ ਹੋਣਾਂ ਦੀ ਮਨੀਸ਼ ਜੀ ਹੋਣਾਂ ਦੀ ਰਹਿਨਮਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਇਨ੍ਹਾਂ ਆਲਾਮਤਾਂ ਨੂੰ ਜੜੋਂ ਪੱਟਣ ਦਾ ਜੋ ਤਹਈਆ ਕੀਤਾ ਹੋਇਆ ਹੈ ਇਹ ਅੱਜ ਤੱਕ ਹੀਆ ਇਹ ਹਿੰਮਤ ਨਾ ਅੱਜ ਤੱਕ ਕਦੇ ਕਿਸੇ ਨੇ ਕੀਤੀ ਸੀ ਦੇ ਨਾਮ ਐ ਸਮਝਦਾ ਕਿ ਕਦੇ ਕਿਸੇ ਨੇ ਅਨੇ ਸਮੇਂ ਦੇ ਵਿੱਚ ਕਰਨੀ ਐ ਸੋ ਮੇਰੇ ਵੀਰੋ ਮੈਂ ਬਹੁਤੀ ਲੰਬੀਆਂ ਚੌੜਾ ਗੱਲਾਂ ਨਹੀਂ ਕਰਨੀਆਂ ਤੁਸੀਂ ਮਾਨ ਸਾਹਿਬ ਨੂੰ ਅੱਜ ਸੁਣਨ ਦੇ ਲਈ ਪਹੁੰਚੋ ਮੈਂ ਸਿਰਫ ਤੁਹਾਨੂੰ ਇੰਨੀ ਹੀ ਬੇਨਤੀ ਕਰੂੰਗਾ ਕਿ ਅੱਜ ਇੱਥੇ ਜਿੱਥੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਉਸ ਪਵਿੱਤਰ ਸ਼ਹਾਦਤ ਵਾਲੀ ਧਰਤੀ ਨੂੰ ਆਪਾਂ ਨਮਨ ਕਰਕੇ ਜਾਣਾ ਹੈ ਉੱਥੇ ਇੱਕ ਤਹਈਆ ਇੱਕ ਫੈਸਲਾ ਹੋਰ ਕਰਕੇ ਜਾਣਾ ਹੈ ਕਿ ਜਦੋਂ ਤੱਕ ਜਦੋਂ ਤੱਕ ਇਹ ਲਾਹਨਤਾਂ ਚਾਹੇ ਉਹ ਨਸ਼ੇ ਹੋਣ ਚਾਹੇ ਉਹ ਕ腐ਸ਼ਨ ਹੋਵੇ ਚਾਹੇ ਉਹ ਅਨਪੜਤਾ ਹੋਵੇ ਇਹ ਸਾਰੀਆਂ ਲਾਹਨਤਾਂ ਜਦੋਂ ਤੱਕ ਆਪਾਂ ਜੜੋਂ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਕਰ ਦਿੰਦੇ ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਦੇ ਨਾਲ ਆਪਾਂ ਮਾਨ ਸਾਹਿਬ ਦੀ ਔਰ ਕੇਜਰੋਤ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੜਾਈ ਆਪਾਂ ਲੜਦੇ ਰਹਿਣਾ ਔਰ ਮੈਨੂੰ ਯਾਦ ਹੈ ਅੱਜ ਫੇਰ ਦੁਬਾਰਾ ਮੁੜ ਕੇ ਸਹੀ 10 ਸਾਲ ਬਾਅਦ ਮੇਰੇ ਯਾਦ ਹੈ ਕਿ ਅੱਜ ਦੇ ਹੀ ਦਿਨਾਂ ਮੰਗੀ ਦੇ ਦਿਨ 2000 16 ਦੇ ਵਿੱਚ ਵੀ ਇਸੇ ਤਰੀਕੇ ਇੱਕ ਬੇਮਿਸਾਲ ਕੱਠ ਕੇ ਜਿੱਥੇ ਤੱਕ ਨਿਗਾਹ ਜਾਂਦੀ ਸੀਗੀ ਉੱਥੇ ਤੱਕ ਸੰਗਤ ਹੀ ਸੰਗਤ ਨਜ਼ਰ ਆਉਂਦੀ ਸੀਗੀ ਉਸ ਸਮੇਂ ਵੀ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੀ ਇਸ ਇਮਾਨਦਾਰ ਸਹੀ ਨੀਤੀ ਔਰ ਨiyet ਵਾਲੀ ਸਰਕਾਰ ਦਾ ਮੁੱਢ ਜਿਹੜਾ ਉਹ ਤੁਸੀਂ ਇਥੋਂ ਮੁਕਸਰ ਦੀ ਪਵਿੱਤਰ ਧਰਤੀ ਤੋਂ ਬੰਨਿਆ ਸੀਗਾ ਤੇ ਅੱਜ ਤੁਸੀਂ ਫੇਰ ਦੁਬਾਰਾ ਏਡੀ ਕਬੱਡੀ ਗਿਣਤੀ ਦੇ ਚਾਪ ਮੁਹਾਰੇ ਆ ਕੇ ਉਸ ਮੋਢ ਨੂੰ ਤੁਸੀਂ ਦੁਬਾਰਾ ਬੰਨ੍ਹ ਦਿੱਤਾ ਕਿ ਜਦੋਂ ਤੱਕ ਐਲਾਨ ਤਾਂ ਖਤਮ ਨਹੀਂ ਹੋ ਜਾਂਦੀ ਆ ਆਪਾਂ ਟਿੱਕੇ ਘਰ ਨਹੀਂ ਬੈਠਣਾ ਜੇ ਮੇਰੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਇੱਕ ਦਵਾਰ ਗੁਰੂ ਸਾਹਿਬ ਦਾ ਜਕਾਰਾ ਜਿਹੜਾ ਉਹ ਗੱਜ ਵੱਜ ਕੇ ਬੁਲਾ ਦਿਓ ਤਾਂ ਕਿ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਜਿੰਨੇ ਮਰਜੀ ਝੂਠ ਬੋਲੋ ਜਿੰਨੇ ਮਰਜੀ ਕੁਫਰ ਤੋਲੋ ਹੁਣ ਪੰਜਾਬ ਦੇ ਲੋਕ ਇੱਕ ਤਰਫਾ ਮਨ ਬਣਾਈ ਬੈਠੇ ਨੇ ਕਿ 2027 ਦੇ ਵਿੱਚ 2022 ਦਾ ਰਿਕਾਰਡ ਹੈ ਜਿਹੜਾ ਉਹ ਤੋੜਨ ਜਾ ਰਹੇ ਨੇ ਸੁੱਝੇ ਮੇਰੀ ਗੱਲਾ ਸਾਬਤ ਨਾਲ ਇੱਕ ਵਾਰ ਗੁਰਸਾਬ ਦਾ ਜਕਾਰਾ ਜਿਹੜਾ ਉਹ ਜ਼ਰੂਰ ਬਣਾ ਦਿਓ ਬੋਲੇ ਸੋ ਨਿਹਾਲ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ